ਕੱਲ ਅਸੀਂ ਇਹਨਾਂ ਤੋਂ ਡਰ ਰਹੇ ਸੀ ਵੀ ਐਸ ਗੈਸ, ਆਂਸੂ ਗੈਸ ਦੇ ਗੋਲੇ ਨੇ। ਅੱਜ ਅਸੀਂ ਇਹਨਾਂ ਤੋਂ ਡਰ ਨਹੀਂ ਰਹੇ, ਅੱਜ ਅਸੀਂ ਇਹਨਾਂ ਨਾਲ ਖੇਲ ਰਹੇ ਹਾਂ।
यो इन्हें दूसरा ही देश, दूसरा देश बना दिया ना, बैरिकेड लागा। ये तो Punjab ਨੂੰ ਅਲੱਗ ਕਰਨਾ ਚਾਹ ਰਹੇ ਆ, ਅਲੱਗ ਕਰ ਦਿਆ ਇਹਨਾਂ Punjab. ਵੈਸੇ ਖਾਲਿਸਤਾਨ ਕੀ ਹਮ ਮੰਗ ਨਹੀਂ ਕਰਦੇ ਹਾਂ, ਚਲੋ।
ਬੇਸ਼ੱਕ ਦੂਜੇ ਪਾਸੇ ਗੋਲੇ ਚੱਲੀ ਜਾ ਰਹੇ ਨੇ, ਪਰ ਇੱਥੇ ਲੋਕ ਲੰਗਰ ਵਰਤਾ ਰਹੇ ਨੇ।
ਨਸ਼ੇੜੀ ਖੜੇ ਨੇ, ਲਾ ਲਿਓ ਨਸ਼ੇੜੀ ਲਾ ਲਿਓ, ਕਹਿੰਦੇ ਆ ਜਾਓ ਫਿਰ ਦੇਖ ਲੈਂਦੇ ਆ ਇਹਨਾਂ ਨੂੰ ਵੀ।
ਤੁਹਾਡੇ ਸਾਹਮਣੇ।
ਤੁਹਾਨੂੰ ਫਿਰ ਕਿਸੇ ਨੇ ਸੱਦਾ ਦਿੱਤਾ ਸੀਗਾ ਵੀ ਲੰਗਰ ਲੈ ਕੇ ਆਓ ਜਾਂ ਆਪਣੇ ਆਪ ਹੀ ਮਨ ਬਣ ਗਿਆ?
ਆਪਣੇ ਆਪ ਮਨ ਬਣਿਆ ਵਾ ਜੀ ਪਿੰਡ ਵਾਲਿਆਂ ਦਾ।
ਇਹ ਕਿਸਾਨ ਨਹੀਂ, ਇਹ ਤਾਂ ਅੱਤਵਾਦੀ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
Punjab ਹਮੇਸ਼ਾ ਲੜਾਈਆਂ ਲੜਦਾ ਰਿਹਾ ਜੀ, ਲੜਦਾ ਰਹੂਗਾ।
पढ़े लिखे नौजवान आ सारे जितने हैं आ, ठीक है जी। ऐसा ही बात नहीं, कोई भी किसान भी, जॉब वाले बंदे भी हैं इनमें, ਜਿਹੜੇ ਆਪਣੇ ਕੰਮ ਕਾਰ ਛੱਡ ਕੇ ਯਹਾਂ ਆ ਰਹੇ ਆ, ਮੋਰਚੇ ਪਾ ਰਹੇ ਆ ਜਿਹੜੇ। ਇਹ ਵੀ ਮੋਰਚੇ 'ਤੇ ਆਪ ਜਾ ਕੇ ਦੇਖ ਲਿਓ ਅੱਗਾ, ਆਪ ਨੂੰ ਐਸੇ ਐਸੇ ਨੌਜਵਾਨ ਮਿਲਾਂਗੇ ਜਿਹੜੇ ਸਰਕਾਰੀ ਜੋਬ ਕਰ ਰਹੇ, ਬੜੇ ਬੜੇ ਅਫਸਰ ਲੱਗੇ ਹੋਏ ਆ, ਉਹ ਵੀ ਮੋਰਚੇ 'ਤੇ ਖੜੇ ਆ।
ਜੀ, ਗੋਲੇ ਕੇ ਸਾਹਮਣੇ ਲੈ ਲਓ, ਜਦ ਵੀ ਕੁਝ ਨਹੀਂ ਹੁੰਦਾ। ਗੋਲੇ ਤਾਂ ਬਹੁਤ ਦੇਖੇ ਵੇ ਨੇ, ਗੋਲੇ ਤਾਂ ਕੁਝ ਵੀ ਨਹੀਂ ਹੈ। हाँ जी, फौजी रिटायर हूँ मैं।
ਅੱਛਾ।
हाँ जी, ਗੋਲੇ ਗੋਲਾਂ का कोई और नहीं, चिंता नहीं है। ਗੋਲੇ ਜਿਤਨੇ ਤਾਂ ਫੁੱਲਝੜੀਆਂ ਵਾਲਾ ਕੰਮ ਨੇ, ਓਵਰਡੇਟ ਗੋਲੇ ਹੂੰ ਗੇਰ ਰਹੇ।
Delhi ਜਿੱਤਣੇ ਵਾਲੇ ਇਹ Delhi ਨੂੰ ਛੱਡ ਦੇਂਗੇ? ਤੁਹਾਨੂੰ ਪਤਾ ਹੀ ਹੈ ਯਾਰ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਇਸ ਟਾਈਮ ਸ਼ੰਭੂ ਬੈਰੀਅਰ ਤੇ ਬੈਠੇ ਆ, ਰਾਤ ਹੋ ਗਈ ਆ। ਬੇਸ਼ੱਕ ਦੂਜੇ ਪਾਸੇ ਗੋਲੇ ਚੱਲੀ ਜਾ ਰਹੇ ਨੇ, ਪਰ ਇੱਥੇ ਲੋਕ ਲੰਗਰ ਵਰਤਾ ਰਹੇ ਨੇ। ਤਾਂ ਇੱਕ ਟਰਾਲੀ ਦੇ ਵਿੱਚ ਆਪਾਂ ਬੈਠੇ ਆ, ਇਹ ਸੇਵਾਦਾਰ ਵੀਰ ਲੰਗਰ ਵਰਤਾ ਰਹੇ ਸੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਹੈ ਮੋਹਾਲੀ ਜ਼ਿਲ੍ਹੇ 'ਚ, ਪਿੰਡ ਹਮਾਯੂੰਪੁਰ ਤਹਿਸੀਲ ਆ ਜੀ, ਪੰਜੋਖਰੇ ਸਾਹਿਬ ਦੇ ਨਾਲ। ਇਹ ਪਿੰਡ ਪੰਜੋਖਰੇ ਸਾਹਿਬ ਦੇ ਨਾਲ ਆ, ਉੱਥੋਂ ਲੰਗਰ ਦੀ ਸੇਵਾ ਲਗਾਤਾਰ ਚੱਲ ਰਹੀ ਆ ਜੀ।
ਅੱਛਾ।
ਹਾਂ, ਲਗਾਤਾਰ ਲੰਗਰ ਦੀ ਸੇਵਾ ਚੱਲ ਰਹੀ ਆ, ਕੱਲ ਨੂੰ ਵੀ ਸੇਵਾ ਇਤਰੀ ਜਾਰੀ ਰਹੂਗੀ।
ਤੁਹਾਨੂੰ ਫਿਰ ਕਿਸੇ ਨੇ ਸੱਦਾ ਦਿੱਤਾ ਸੀਗਾ ਵੀ ਲੰਗਰ ਲੈ ਕੇ ਆਓ ਜਾਂ ਆਪਣੇ ਆਪ ਹੀ ਮਨ ਬਣ ਗਿਆ?
ਆਪਣੇ ਆਪ ਮਨ ਬਣਿਆ ਵਾ ਜੀ ਪਿੰਡ ਵਾਲਿਆਂ ਦਾ।
ਅੱਛਾ।
ਪਿੰਡ 'ਚ ਗੁੰਜਾਇਸ਼ ਬੜੀ ਆ। ਸਾਡੇ ਮਤਲਬ ਠੇਕਾ ਆਂਦਾ ਰੈਸਟੋਰੈਂਟ, ਸਾਨੂੰ ਕੋਈ ਪਰਵਾਹ ਨਹੀਂ।
ਅੱਛਾ।
ਚਾਹੇ ਇੱਕ ਸਾਲ ਤੱਕ ਇਤਰੀ ਚੱਲਦਾ ਰਹੇ, ਇਤਰੀ ਰਹੂਗਾ ਲੰਗਰ ਚੱਲਦਾ।
ਅੱਛਾ, ਹੁਣ ਫਿਰ ਰਾਤ ਹੋ ਗਈ ਆ, ਗੋਲੇ ਫੇਰ ਚੱਲੀ ਜਾਂਦੇ ਆ, ਕਿਸਾਨ ਹਾਲਾਂਕਿ ਇੱਧਰ ਬੈਠੇ, ਤੁਸੀਂ ਤਾਂ ਇੱਥੇ ਬੈਠੇ ਹੋ।
ਹਾਂ ਜੀ, ਗੋਲੇ ਕੇ ਸਾਹਮਣੇ ਲੈ ਲਓ, ਜਦ ਵੀ ਕੁਝ ਨਹੀਂ ਹੁੰਦਾ। ਗੋਲੇ ਤਾਂ ਬਹੁਤ ਦੇਖੇ ਵੇ ਨੇ, ਗੋਲੇ ਤਾਂ ਕੁਝ ਵੀ ਨਹੀਂ ਹੈ। हाँ जी, फौजी रिटायर हूँ मैं।
ਅੱਛਾ।
हाँ जी, ਗੋਲੇ ਗੋਲਾਂ का कोई और नहीं, चिंता नहीं है। ਗੋਲੇ ਜਿਤਨੇ ਤਾਂ ਫੁੱਲਝੜੀਆਂ ਵਾਲਾ ਕੰਮ ਨੇ, ਓਵਰਡੇਟ ਗੋਲੇ ਹੂੰ ਗੇਰ ਰਹੇ।
ਅੱਛਾ, ਉਹਦਾ ਕੀ ਫਰਕ ਪੈਂਦਾ ਓਵਰਡੇਟ ਵਾਲੇ ਨਾਲ?
ਓਵਰਡੇਟ ਦਾ ਕੋਈ ਫਰਕ ਨਹੀਂ ਪੜਦਾ, ਥੋੜੀ ਬਹੁਤੀ ਮਤਲਬ ਅੱਖਾਂ ਦੇ ਚੌਂਦਕ ਜੀ ਲਾਉਂਦੇ, ਇਹਦੀ ਕੋਈ ਖਾਸ ਗੱਲ ਨਹੀਂ ਹੈਗੀ।
ਅੱਛਾ।
ਹਾਂ ਜੀ।
ਤੁਹਾਡੀ ਪੁਆਧੀ ਬੋਲੀ ਆ, ਹਨਾ?
ਹਾਂ ਜੀ, ਪੁਆਧੀ ਬੋਲੀ।
ਸਾਰੇ ਪੁਆਧ ਵਾਲੇ ਹੀ ਆ, ਹੈਂ?
ਹਾਂ, ਸਾਰੇ ਪੁਆਧ ਵਾਲੇ ਆ ਜੀ।
ਠੀਕ ਆ। ਅੱਛਾ, ਕਹਿੰਦੇ ਵੀ ਪੰਜਾਬੀਆਂ ਨੂੰ ਐ ਵੀ ਕਿਹਾ ਜਾਂਦਾ, ਕਹਿੰਦੇ ਯਾਰ ਇਹ ਤਾਂ garm khyali ਆ, ਤੇ ਕੀ ਲੱਗਦਾ ਫਿਰ, ਕਿੰਨੇ ਕੁ ਠੰਡੇ ਹੋ ਤੇ ਕਿੰਨੇ ਕੁ ਗਰਮ ਹੋ?
ਹੱਕ ਪਿੱਛੇ ਬੋਲਦੇ ਆ ਜੀ ਅਸੀਂ, ਇਸ ਕਰਕੇ ਜ਼ਿਆਦਾ ਬੁਰੇ ਲੱਗਦੇ ਆ ਜੀ ਸਰਕਾਰ ਨੂੰ।
ਅਸੀਂ ਆਪਣੇ ਹੱਕ ਲੈਣ ਵਾਸਤੇ Delhi ਜਾ ਰਹੇ ਹਾਂ ਜੀ। ਹਾਂਜੀ।
ਕੀ ਇਰਾਦਾ ਫਿਰ, ਜਾਓਗੇ?
ਹਾਂਜੀ, ਜਾਉਂਗੇ, ਜਾਣਾ ਹੀ ਜੀ। ਅਸੀਂ ਤਾਂ ਤਿਆਰ ਬੈਠੇ ਜੀ, ਜਥੇਬੰਦੀਆਂ ਹੁਕਮ ਕਰਨ ਜੀ, ਅਸੀਂ ਤਾਂ ਤਿਆਰ ਹਾਂ ਜੀ।
ਅੱਜ ਵੀ ਕੋਸ਼ਿਸ਼ ਕੀਤੀ ਆ ਪਰ ਅੱਜ ਵੀ ਨਹੀਂ ਟੁੱਟ ਪਾਏ ਬੈਰੀਕੇਡ, ਕਿਉਂ ਲੱਗਦਾ ਕਿਉਂ ਨਹੀਂ ਟੁੱਟ ਰਹੇ, ਕਾਰਨ ਕੀ ਆ?
ਸਰ, ਜਥੇਬੰਦੀਆਂ ਨੇ ਰੋਕਿਆ ਹੋਇਆ ਜੀ ਅਜੇ।
ਅੱਛਾ।
ਹਾਂਜੀ, ਸਾਡੀ ਪੂਰੀ ਤਿਆਰੀ ਹੈ ਜੀ, ਅਸੀਂ ਜਦ ਵੀ ਕੋਲ ਆਵੇਗੀ ਅਸੀਂ ਜਾਣ ਨੂੰ ਤਿਆਰ ਹਾਂ ਜੀ, ਅੱਗੇ ਵਧਣ ਨੂੰ।
ਅੱਛਾ, ਸਾਰੇ ਇੱਕੋ ਪਿੰਡ ਦੇ ਹੀ ਹੋ?
ਹਾਂਜੀ, ਇੱਕ ਪਿੰਡ ਦੇ ਸਾਰੇ।
ਅੱਛਾ।
ਹਾਂਜੀ।
ਪਿੰਡ ਦੋ ਆ ਜੀ, ਪਰ ਮਤਲਬ ਤਾਲਮੇਲ ਇੱਕੋ ਪਿੰਡ, ਪੰਚਾਇਤਾਂ ਅੱਡਾ ਅੱਡਾ।
ਇੱਕ ਮਿੰਟ, ਮੈਂ ਨਾ ਥੱਲੇ ਖੜਦਾ, ਤੁਸੀਂ ਇੱਥੇ ਆ ਜਾਓ, ਇੱਥੇ ਆ ਜਾਓ ਬਾਈ। ਹਾਂ, ਹੁਣ ਗੱਲਬਾਤ ਸਹੀ ਹੋ। ਅੱਛਾ, ਹੋਰ ਦੱਸੋ ਬਾਈ, ਫਿਰ ਕਿੰਨੀ ਕੁ ਤਿਆਰੀ ਕੀਤੀ ਸੀ ਆਹ ਸੰਘਰਸ਼ ਦਾ? ਤੁਹਾਨੂੰ ਕਦੋਂ ਕੁ ਪਤਾ ਲੱਗਿਆ ਵੀ ਆਉਣਗੇ ਕਿਸਾਨ, ਉਸ ਹਿਸਾਬ ਨਾਲ ਤਿਆਰੀ ਵਿੱਢੀ ਸੀ?
ਜਦੋਂ ਜੀ ਸਾਡੇ ਅੰਦੋਲਨ ਦੀ ਕਾਲ ਆਈ ਨਾ, ਉਦੋਂ ਤੋਂ ਅਸੀਂ ਆਪਣੀ ਪੂਰੀ ਤਿਆਰੀ ਖਿੱਚ ਲਈ ਸੀ ਜੀ। ਅਸੀਂ 6 ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ ਜੀ, ਪੈਸੇ ਇਕੱਠੇ ਕਰ ਲਏ ਜੀ, ਚਾਹੇ 6 ਮਹੀਨੇ ਲੱਗਣ, ਚਾਹੇ ਸਾਲ ਲੱਗੇ, ਚਾਹੇ 2 ਸਾਲ ਲੱਗੇ। ਅਸੀਂ ਪਹਿਲਾਂ ਵੀ 1.5 ਸਾਲ ਪੂਰੇ ਡਟ ਕੇ ਉੱਥੇ ਅੰਦੋਲਨ ਕਰਕੇ ਆਏ ਹਾਂ ਜੀ, ਹੁਣ ਵੀ ਅੱਗੇ ਤਿਆਰੀ ਹੈ ਜੀ ਸਾਡੀ।
ਅੱਛਾ, ਫਿਰ ਜਿਵੇਂ ਇੱਕ ਹੋਰ ਗੱਲ ਵੀ ਕਹਿ ਦਿੱਤੀ ਜਾਂਦੀ ਆ ਵੀ ਲੋਕ ਖੱਜਲ ਹੁੰਦੇ ਆ ਤੁਹਾਡੇ ਇਸ ਵਜ੍ਹਾ ਨਾਲ, ਕੀ ਲੱਗਦਾ ਲੋਕ ਖੱਜਲ ਹੁੰਦੇ ਆ ਕਿ ਲੋਕ ਸਾਥ ਦਿੰਦੇ ਆ?
ਦੇਖੋ ਜੀ, ਖੱਜਲ ਤਾਂ ਐ ਸਰਕਾਰ ਕਰ ਰਹੀ ਹੈ, ਅਸੀਂ ਕੋਈ ਖੱਜਲ ਨਹੀਂ ਕਰ ਰਹੇ, ਅਸੀਂ ਆਪ ਖੱਜਲ ਖੁਆਰ ਹੋ ਰਹੇ ਹਾਂ ਜੀ। ਕਿਹਦਾ ਜੀ ਕਰਦਾ ਜੀ ਰੋਡਾਂ ਤੇ ਸੌਣ ਨੂੰ, ਬਰਾਨ ਹੋਣ ਨੂੰ ਜੀ? ਦੋ ਦੋ ਦਿਨ, ਤਿੰਨ ਤਿੰਨ ਦਿਨ ਅਸੀਂ ਬਿਨਾਂ ਨਹਾਤੇ ਰਹਿਣਾ ਪੈਂਦਾ ਜੀ, ਪਾਣੀ ਦੀ ਦਿੱਕਤ ਆਉਂਦੀ ਹੈ ਜੀ। ਸਾਡਾ ਕਿਹੜਾ ਜੀ ਕਰਦਾ ਜੀ ਅਸੀਂ ਸਰਕਾਰ ਦੇ ਵਿਰੋਧ ਕਰੀਏ? ਸਰਕਾਰ ਸਾਡੀ ਮੰਗਾਂ ਮੰਨ ਲੈ, ਸਾਨੂੰ ਕੀ ਲੋੜ ਹੈ ਜੀ ਇਸ ਕੰਮ ਦੀ?
ਇੱਕ ਹੋਰ ਵੀ ਮੀਡੀਆ ਤੇ ਗੱਲ ਫੈਲ ਰਹੀ ਆ, ਇਹਨੂੰ ਤੁਸੀਂ ਅਫਵਾਹ ਵੀ ਕਹਿ ਸਕਦੇ ਹੋ, ਗੱਲ ਵੀ ਕਹਿ ਸਕਦੇ ਹੋ, ਮੀਡੀਆ ਤੇ ਆ ਰਹੀ ਆ ਵੀ ਇਹ ਕਿਸਾਨ ਨਹੀਂ, ਇਹ ਤਾਂ ਅੱਤਵਾਦੀ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਤਾਂ ਜੀ ਖੱਟੜ ਸਰਕਾਰ, ਮੋਦੀ ਸਰਕਾਰ ਸ਼ੁਰੂ ਤੋਂ ਕਹਿ ਰਹੀ ਹੈ ਜੀ, ਇਹਦੇ ਤੇ ਕੋਈ ਰੋਹ ਨਹੀਂ ਹੈਗਾ ਜੀ। Punjab ਹਮੇਸ਼ਾ ਲੜਾਈਆਂ ਲੜਦਾ ਰਿਹਾ ਜੀ, ਲੜਦਾ ਰਹੂਗਾ। ਅੱਗੇ ਵੀ ਦੇਖ ਲਿਓ ਜੀ, ਜਿੰਨੇ ਅੰਦੋਲਨ ਹੋਣੇ Punjab ਹੀ ਨੇ ਲੜਨੇ ਜੀ। ਤੇ ਹੁਣ ਤਾਂ ਚਲੋ ਹਰਿਆਣੇ ਦੇ ਕਿਸਾਨ ਭਰਾ ਆਪਣੇ ਵੱਧ ਚੜ੍ਹ ਕੇ ਸਾਡਾ ਸਾਥ ਦੇ ਰਹੇ ਨੇ। ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਅਸੀਂ ਆਤੰਕਵਾਦੀ ਦਾ ਇਹਨਾਂ ਨੇ ਕਹਿਣਾ ਹੀ ਹੈ ਜੀ। ਜੋ ਆਪਣਾ ਹੱਕ ਮੰਗੂਗਾ ਸਰਕਾਰ ਉਹਨੂੰ ਕਹੂਗੀ, ਚਾਹੇ ਉਹ ਕੋਈ ਵੀ ਹੋਵੇ, ਕਿਸੇ ਤਰ੍ਹਾਂ ਪਾਰਟੀ ਨਾਲ ਹੋਵੇ, ਉਹਨੂੰ ਜਿਹਨੇ ਹੱਕ ਮੰਗਣਾ ਉਹਨੂੰ ਸਰਕਾਰ ਨੇ ਕਹਿਣਾ ਹੀ ਕਹਿਣਾ ਇਹ ਆਤੰਕਵਾਦੀ ਨੇ ਜੀ, ਇਹ ਐ ਨੇ ਜੀ। ਜਦ ਹਰਿਆਣੇ ਇੰਨੀ ਪਾਣੀ ਦੀ ਵਾੜਾ ਆਈ ਜੀ, ਜਦ ਲੰਗਰ ਲੈ ਕੇ ਗਏ ਜੀ Punjab ਦੇ ਇੰਨੇ ਇੰਨੇ ਪਾਣੀ 'ਚ, ਉੱਥੇ ਜਦ ਕਿੱਥੇ ਜੀ ਸਰਕਾਰਾਂ ਜੀ? ਜਦ ਵੀ ਸਰਕਾਰਾਂ ਇਹੀ ਸੀ ਜੀ।
ਤੇ ਫਿਰ ਕੀ ਲੱਗਦਾ ਹਰਿਆਣੇ ਦੇ ਲੋਕਾਂ ਦਾ ਸਾਥ ਕਿੰਨਾ ਕੁ ਤੁਹਾਡੇ ਲਈ?
ਹਰਿਆਣੇ ਦੇ ਲੋਕਾਂ ਦਾ ਸਾਥ ਬਹੁਤ ਵੱਧ ਚੜ੍ਹ ਕੇ ਹੈ ਜੀ, ਪਰ ਉਹਨਾਂ ਨੂੰ ਹਰਿਆਣੇ ਖੱਟਰ ਸਰਕਾਰ ਮਜਬੂਰ ਕਰ ਰਹੀ ਹੈ ਜੀ। ਦੇਖੋ ਜੀ, ਹਰੇਕ ਨੂੰ ਆਪਣੇ ਬੱਚੇ ਪਿਆਰੇ ਨੇ, ਉਹਨਾਂ ਨੂੰ ਸਰਕਾਰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ, ਪਰ ਚਲੋ ਉਹ ਜੈਸੇ ਅੱਗੇ ਵਧਣਗੇ ਦੇ ਨਾਲ ਨਾਲ ਤੁਰਨਗੇ ਜੀ, ਪੂਰਾ ਭਰੋਸਾ ਦੇ ਰਹੇ ਜੀ ਹਰਿਆਣੇ ਵਾਲੇ।
ਅੱਛਾ, ਫਿਰ ਕੀ ਕੀ ਬਣਾ ਕੇ ਲੈ ਕੇ ਆਏ ਹੋ ਤੇ ਸਵੇਰ ਤੋਂ ਹੀ ਲੱਗੇ ਹੋਏ ਹੋ ਜਾਂ ਸ਼ਾਮ ਨੂੰ ਆਉਂਦੇ ਹੋ?
ਨਹੀਂ ਜੀ, ਅਸੀਂ ਸਵੇਰੇ ਆ ਜਾਂਦੇ ਆ ਜੀ 11 ਵਜੇ ਜੀ, 11 ਵਜੇ ਤੋਂ ਲੰਗਰ ਚੱਲਦਾ ਜੀ। ਹੁਣ ਜਾ ਰਹੇ ਹਾਂ ਦੁਬਾਰੇ ਫਿਰ ਲੰਗਰ ਲੈ ਕੇ ਸਵੇਰੇ ਆਣਾ ਜੀ। ਤੇ ਆਪਾਂ ਨੇ ਦੇਖੋ ਜੀ ਕੱਲ ਖੀਰ ਦਾ ਲੰਗਰ ਲਾਇਆ ਜੀ, ਜੂਸ ਦਾ ਲੰਗਰ ਲਾਇਆ ਜੀ, ਕੇਲਿਆਂ ਦਾ ਜੀ, ਪਪੀਤੇ ਦਾ, ਫਰੂਟ ਦਾ ਸਾਰਾ ਲੰਗਰ ਲਾਇਆ ਜੀ ਆਪਾਂ ਨੇ। ਅੱਜ ਵੀ ਜੀ ਸਬਜ਼ੀ ਨਾਲ ਲੈ ਕੇ ਆਏ ਜੀ, ਖੀਰ ਲੈ ਕੇ ਆਏ ਜੀ, ਚੌਲ ਲੈ ਕੇ ਆਏ, ਦਹੀਂ ਰਾਇਤਾ, ਸਾਰਾ ਕੁਝ ਤਿਆਰ ਹੈ ਜੀ ਆਪਣੇ ਕੋਲ।
ਅੱਛਾ।
ਹਾਂਜੀ।
ਤੇ ਬਾਪੂ ਫਿਰ ਕਿਵੇਂ ਦਾ ਤਜਰਬਾ ਰਿਹਾ? ਇੱਕ ਤਾਂ ਫੌਜ ਦਾ ਤਜਰਬਾ ਸੀ, ਇੱਕ ਇੱਥੇ ਦਾ।
ਅਸੀਂ ਹਰਿਆਣੇ ਦੀ ਟਰਾਲੀਆਂ Punjab ਵਿੱਚ ਮੋਡੀਫਿਕੇਸ਼ਨ ਕਰੀ, ਹਰਿਆਣੇ ਮੈਂ ਕਰਨ ਦੀ ਇਕੱਠ ਨਹੀਂ ਹੋਣ ਦਿਆ।
ਅੱਛਾ।
ਇਹ ਸਰਕਾਰਾਂ ਨੇ ਹਰਿਆਣੇ ਮੈਂ ਇਕੱਠ ਨਹੀਂ ਹੋਣ ਦਿਆ। ਹੁਣ ਰਾਤ ਨੂੰ ਜਿਹੜੇ ਬੰਦੇ ਬਾਹਰ ਤੋਂ ਆਏ ਉਹ ਵੀ ਰੱਖੇ, ਉਹਨਾਂ ਨੂੰ ਸਵੇਰੇ ਤਿਆਰ ਕਰਕੇ ਇੱਥੇ ਨੂੰ ਭੇਜਿਆ। ਉਹਨਾਂ ਵਾਸਤੇ ਵੀ ਰਾਤ ਨੂੰ ਉਤਰੀ ਸੇਵਾ ਚੱਲਦੀ ਰਹੀ, ਲੰਗਰ ਲੱਗਦਾ ਰਿਹਾ।
ਹਰਿਆਣੇ
ਖੇਤਾਂ 'ਚ ਪਾਣੀ ਛੱਡਤਾ ਵੀ ਖੇਤਾਂ ਵਿੱਚ ਨਹੀਂ ਨਾ ਲੰਘਣ ਕਿਸਾਨ, ਇਦਾਂ ਵੀ ਆ?
ਆਪਣਾ Punjab ਦਾ ਬਾਰਡਰ ਹੈ ਜੀ, ਆਪਾਂ ਨੇ ਹਰਿਆਣੇ ਵਾਲਿਆਂ ਨੂੰ ਵੱਧ ਚੜ ਕੇ ਸਾਥ ਦਿੱਤਾ। ਹਰਿਆਣੇ ਵਾਲੇ ਜਿਹੜੇ ਵੀਰ ਆਏ ਉਹਨਾਂ ਨੂੰ ਆਪਾਂ ਨੇ ਰਾਤ ਨੂੰ ਰਹਿਣ ਨੂੰ ਜਗ੍ਹਾ ਵੀ ਦਿੱਤੀ ਹੈ ਜੀ, ਲੰਗਰ ਦੀ ਵਿਵਸਥਾ ਵੀ ਕੀਤੀ ਹੈ ਤੇ ਹਰਿਆਣੇ ਵਾਲਿਆਂ ਦਾ ਵੱਧ ਚੜ ਕੇ ਸਾਥ ਦਿੱਤਾ ਜੀ।
ਅੱਛਾ।
ਹਾਂਜੀ, ਰੋਟੀ ਪਾਣੀ ਦਾ ਜੀ ਆਪਣਾ ਲਗਾਤਾਰ ਆਪਣਾ 4 ਦਿਨ ਹੋ ਗਏ, 5 ਦਿਨ ਲੰਗਰ ਚੱਲਦਿਆਂ ਨੂੰ।
ਸਾਡਾ ਪੂਰਾ ਸਾਥ ਦਿੱਤਾ ਜੀ। ਹਾਂਜੀ, ਪੂਰਾ ਹਰਿਆਣੇ ਵਾਲਿਆਂ ਨੇ ਸਾਡਾ ਪੂਰਾ ਸਾਥ ਦਿੱਤਾ ਜੀ, ਨਾਲ ਆਏ ਹੋਏ ਨੇ ਹਰਿਆਣੇ ਵਾਲੇ ਵੀ ਜੀ।
ਪੂਰਾ ਸਾਥ ਹਰਿਆਣੇ ਦਾ।
ਜਿਵੇਂ ਇੱਕ ਬਾਈ Punjab ਵਾਲਿਆਂ ਨੂੰ ਨਾ ਇਹ ਕਿਹਾ ਜਾਂਦਾ ਵੀ ਮੁੰਡੇ ਤਾਂ ਯਾਰ ਨਸ਼ੇੜੀ ਹੋ ਗਏ ਜਾਂ ਬਾਹਰ ਭੱਜ ਗਏ, ਤਾਂ ਕੀ ਕਹੋਗੇ ਹੁਣ?
ਨਹੀਂ, ਦੇਖ ਲਿਓ ਆ ਕੇ ਨਸ਼ੇੜੀ ਹੀ ਖੜੇ ਨੇ, ਲਾ ਲਿਓ।
ਸਾਹਮਣੇ ਹੈ। ਤੁਹਾਡੇ ਸਾਹਮਣੇ
ਨਸ਼ੇੜੀ ਹੀ ਲਾ ਲਿਓ, ਕਹਿੰਦੇ ਆ ਜਾਓ ਫਿਰ ਦੇਖ ਲੈਂਦੇ ਆ ਇਹਨਾਂ ਨੂੰ ਵੀ।
ਅੱਧਾ ਪੈਗ ਜ਼ਰੂਰ ਲਾਉਂਦਾ ਮੈਂ ਕੋਈ ਮੈਨੂੰ ਆਦਤ ਪਈ ਵੀ ਆ ਫੌਜ ਦੀ।
ਇਹ ਸਾਡਾ ਬਾਬਾ ਜੀ ਲਾ ਲੈਂਦੇ।
ਮੈਂ ਲਾਉਂਗਾ ਪੈਗ, ਦੋ ਪੈਗ ਡੇਲੀ ਲਾਉਂਗਾ।
ਇਹ ਸਾਡਾ ਬਾਬਾ ਜੀ ਲਾ ਹਾਂ ਜੀ।
ਮੈਨੂੰ ਮਿਲਦੀ ਆ। ਮੈਨੂੰ ਮਿਲਦੀ ਆ ਦਾਰੂ ਮਿਲਦੀ ਸਰਕਾਰੀ, ਮੈਂ ਦੋ ਤਿੰਨ ਪੈਗ ਡੇਲੀ ਲਾਉਂਗਾ।
ਗਵਰਨਮੈਂਟ ਕਹਿੰਦੀ ਹੈ ਨਾ ਜੀ ਇਹਨਾਂ ਨੂੰ ਪੈਗ ਲਾਉਣ ਨੂੰ, ਫੌਜੀ ਨੂੰ।
ਨਹੀਂ ਠੀਕ ਆ। ਵੈਸੇ ਆ ਮੁੰਡੇ ਜਿਹੜੇ ਖੜੇ ਆ, ਇਹ ਆਪਾਂ ਨੂੰ ਤਾਂ ਲੱਗਦਾ ਨਹੀਂਗਾ, ਨਾ ਇਹ ਚਿੱਟੇ ਵਾਲੇ ਲੱਗਦਾ, ਨਾ ਅੱਤਵਾਦੀ ਲੱਗਦਾ, ਸੋਫੀ ਖੜੇ ਆ ਮੁੰਡੇ, ਪਰ ਇੱਕ ਅਫਵਾਹ ਤੁਹਾਡੇ ਬਾਰੇ।
ਦੇਖ ਲਿਓ, ਸਾਨੂੰ ਪਤਾ ਲੱਗ ਜੂਗਾ ਵੀ ਨਸ਼ੇੜੀ ਨੇ ਕਿੱਦਾਂ। ਕੱਲੇ ਕੱਲੇ ਨੂੰ ਆਜੋ ਕਹਿੰਦੇ, ਪਤਾ ਲੱਗ ਜੂਗਾ। ਗੈਸ ਦੇ ਗੋਲੇ ਨਾ ਗੇਰਨ, ਕੱਲੇ ਕੱਲੇ ਨੂੰ ਢੇਰ ਦਿਆਂਗੇ ਸਾਲਿਆਂ ਨੂੰ।
ਵੈਸੇ ਤਾਂ ਗੈਸ ਦੇ ਗੋਲੇ ਕੱਲ ਜ਼ਿਆਦਾ ਖਤਰਨਾਕ ਲੱਗਦੇ ਸੀ ਕਿ ਅੱਜ ਲੱਗਦੇ ਸੀ? ਜਿਵੇਂ ਉਹਨਾਂ ਨੇ ਡਰ ਬਣਾਉਣ ਦੀ ਕੋਸ਼ਿਸ਼ ਕੀਤੀ।
ਅੱਜ ਵੀਰੇ ਪਤਾ ਕੀ ਗੱਲ ਹੋ ਰਹੀ ਆ, ਅੱਜ ਕੱਲ ਅਸੀਂ ਇਹਨਾਂ ਤੋਂ ਡਰ ਰਹੇ ਸੀ ਵੀ ਐਸ ਗੈਸ, ਆਂਸੂ ਗੈਸ ਦੇ ਗੋਲੇ ਨੇ। ਅੱਜ ਅਸੀਂ ਇਹਨਾਂ ਤੋਂ ਡਰ ਨਹੀਂ ਰਹੇ, ਅੱਜ ਅਸੀਂ ਇਹਨਾਂ ਨਾਲ ਖੇਲ ਰਹੇ ਹਾਂ। ਅੱਜ ਅਸੀਂ ਬੈਟ ਬਾਲ ਖੇਡ ਰਹੇ ਹਾਂ। ਹਾਂਜੀ, ਅੱਜ ਮਜ਼ਾਕ ਬਣਾ ਰਹੇ ਹਾਂ ਵੀ ਗੇਰੋ।
ਮਜ਼ਾਕ ਬਣਾਤਾ।
ਜਾਣੀ ਤੁਸੀਂ ਮਨੋਰੰਜਨ ਕਰ ਰਹੇ ਹੋ ਉਹਨਾਂ ਗੋਲਿਆਂ ਨਾਲ ਹੈ?
ਹਾਂਜੀ, ਅਸੀਂ ਮਨੋਰੰਜਨ ਕਰ ਰਹੇ ਹਾਂ ਗੋਲਿਆਂ ਨਾਲ। ਅਸੀਂ ਤਾਂ ਕਹਿੰਦੇ ਆ ਗੇਰੋ।
ਅੱਛਾ।
ਇਹ ਗੇਰ ਨਹੀਂ ਰਹੇ ਹੁਣ, ਅਸੀਂ ਤਾਂ ਕਹਿ ਰਹੇ ਹਾਂ ਗੇਰੋ ਜਿੰਨੇ ਗੇਰਨੇ ਆ।
ਤਾਂ ਹੋਰ ਕੁਝ ਕਹਿਣਾ ਚਾਹੋਗੇ ਵੀਰੇ? ਬੋਲੋ ਖੁੱਲ ਕੇ ਯਾਰ।
ਬਾਈ, ਯੋ ਮਾਰਾ ਪੁਆਧ ਏਰੀਆ ਅਸਲ ਮਾ, ਅਸੀਂ ਪੰਜਾਬੀ ਦਾ ਵੈਸੇ ਹੀ ਬੋਲ ਰਹੇ ਹਾਂ ਹਨਾ। ਜਿਹੜਾ ਪੁਆਧ ਏਰੀਆ ਨਾ, ਯੋ ਗੁਰੂ ਗੋਬਿੰਦ ਸਿੰਘ ਜੀ ਦਾ ਨਾ ਜਿਹੜਾ ਨਾਨਕੇ ਦੇ, ਯੋ ਪੁਆਧ ਏਰੀਏ ਮਾ ਰਹੇ ਆ। ਪੁਆਧ ਏਰੀਆ ਮੋਹਾਲੀ, ਪਟਿਆਲਾ, ਅੰਬਾਲਾ, ਪੁਆਧ ਏਰੀਆ ਯੋ ਹਮੇਸ਼ਾ ਲੜਾਈ ਮਾ ਅੱਗਾ ਰਿਹਾ ਹਮੇਸ਼ਾ। ਜਦ ਜਿਹੜੀ ਆਜ਼ਾਦੀ ਕੀ ਲੜਾਈ ਰਹੀ ਉਸ ਮਾ ਵੀ ਅੱਗਾ ਦਾ, ਜਿਹੜੀ ਆਪਾਂ Delhi ਜਿੱਤੀ ਆ ਉਸ ਮਾ ਬੇਗਲ ਤੇ ਨਾ ਜਿਹੜੇ Delhi ਜਿੱਤੀ ਦੀ ਵੀਰ ਉਸਨੇ। Delhi ਜਿੱਤਣੇ ਵਾਲੇ ਇਬ Delhi ਨੂੰ ਛੱਡ ਦੇਂਗੇ? ਤੁਹਾਨੂੰ ਪਤਾ ਹੀ ਹੈ ਯਾਰ, ਹਨਾ? ਯੋ ਤਾਂ ਕੁਝ ਵੀ ਨਹੀਂ ਹੈ, ਕਿਆ ਯੋ ਹੰਝੂ ਗੈਸ ਕੇ ਗੋਲੇ ਗੇਰ ਰਹੇ ਨੇ, ਕੁਝ ਵੀ ਨਹੀਂ। ਮਨ ਤੋਂ ਇਨਤੇ ਬੜੇ ਬੜੇ ਚੀਜ਼ਾਂ ਦੇਖੀਆਂ।
ਮਾਰੀ ਜਨਰੇਸ਼ਨ ਉਹ ਆ ਜਿੰਨੇ ਮੋਬਾਈਲਾਂ ਤੇ ਲੇਗਾ, ਕੱਚੇ ਰਸਤਿਆਂ ਦੇਖਾ, ਪੱਕੇ ਰਸਤੇ ਦੇਖਿਆ, ਉਹ ਜਨਰੇਸ਼ਨ ਆ ਮਾਰੀ ਉਹ।
ਹੁਣ ਤਿਆਰ ਹੋ ਫਿਰ ਅੱਗੇ ਜਾਣ?
ਪੂਰੇ ਜੀ ਪੂਰੇ ਤਿਆਰ ਆ। ਕੱਲ ਨੂੰ ਇਹਦਾ ਬੈਰੀਕੇਡ ਟੁੱਟੇ ਹੋਏ ਮਿਲਾਂਗੇ ਜੀ ਤੁਹਾਨੂੰ।
ਵੈਸੇ ਉਧਰ ਸਰਕਾਰ ਗਾਰੰਟੀ ਲੈ ਰਹੀ ਹੈ ਤੇ ਪੁਲਿਸ ਨੇ ਵੀ ਕਹਿਤਾ, ਕਹਿੰਦੇ ਕੰਟਰੋਲ ਚ ਆ ਸਥਿਤੀ ਸਾਡੇ।
ਕੋਈ ਗੱਲ ਨਹੀਂ ਵੀਰਾ, ਬਿੱਜ ਆ ਨਾ ਜਿਹੜਾ ਬਿੱਜ, ਇਹ ਛੜਿਆਂ ਕੀ ਸਰਕਾਰ ਆ। ਬਿੱਜ ਹੋ ਗਿਆ, ਖੱਟਰ ਹੋ ਗਿਆ, ਮੋਦੀ ਹੋ ਗਿਆ, ਇਹ ਛੜਿਆਂ ਕੀ ਸਰਕਾਰ ਆ। ਜਿੱਦਣ ਇਹਨੂੰ ਆਪਣੇ ਘਰ ਬਾਰ ਕਾ ਸਾਲੇ ਨੂੰ ਪਤਾ ਹੈ, ਇਹਨੂੰ ਕਿਸੇ ਨੂੰ ਪਤਾ ਹੈ। ਜਿੱਦਣ ਤੋੜੇ ਨਾ ਬੈਰੀਕੇਡ, ਕੱਲ ਨੂੰ ਟੁੱਟ ਜਾਣਗੇ ਨਾ, ਥਾਰੇ ਸਾਹਮਣੇ ਹੀ ਹੋਵੇਗਾ ਸਭ ਕੁਝ। Delhi ਵੀ ਪਹੁੰਚਾਂਗੇ, ਮੋਰਚਾ ਫਤਿਹ ਵੀ ਹੋਵੇਗਾ ਮਾਰੀ ਗੱਲ ਨਾ, ਪੁਰਾਣੇ ਬਜ਼ੁਰਗ ਬੈਠੇ, ਫੌਜੀ ਬੰਦੇ ਆ ਨਾ, ਇਹਨਾਂ ਸਭ ਕੁਝ ਦੇਖਿਆ ਵਾ, ਸਭ ਕੁਝ ਦੇਖਿਆ ਵਾ, ਇਹਨਾਂ ਲੜਾਈਆਂ ਵੀ ਦੇਖੀ ਵੀਆਂ, ਸਭ ਦੇਖਿਆ ਵਾ ਇਹਨਾਂ।
ਜੀ।
ਜਿੱਤਾਂਗੇ ਵੀ, ਫੇਰ ਮੁੜਾਂਗੇ, ਫੇਰ ਮਾਫੀ ਮੰਗਾਂਗੇ ਨਾ।
ਇਹਨਾਂ ਨੇ ਤਾਂ ਲੜਾਈਆਂ ਹੋਰ ਦੇਸ਼ ਦੇ ਖਿਲਾਫ ਲੜੀਆਂ, ਪਰ ਤੁਸੀਂ ਆਪਣੇ ਦੇਸ਼ ਦੇ ਵਿੱਚ ਹੀ ਦੂਜੇ
यो भाई देखो, यो इन्हें दूसरा ही देश, दूसरा देश बना दिया ना, बैरिकेड लागा। ये तो Punjab ਨੂੰ ਅਲੱਗ ਕਰਨਾ ਚਾਹ ਰਹੇ ਆ, ਅਲੱਗ ਕਰ ਦਿਆ ਇਹਨਾਂ Punjab. यो सोच रहे थे भी खालिस्तान बन जा, खालिस्तान तो वही बन जाएगा। वैसे खालिस्तान की हम मंग नहीं करते हैं, चलो जो भी हमारा है आ, है ना, मानू पता, पढ़े लिखे नौजवान आ सारे इतने हैं आ, ठीक है जी। ऐसा ही बात नहीं, कोई भी किसान भी, जॉब वाले बंदे भी हैं इनमें, ਜਿਹੜੇ ਆਪਣੇ ਕੰਮ ਕਾਰ ਛੱਡ ਕੇ ਯਹਾਂ ਆ ਰਹੇ ਆ, ਮੋਰਚੇ ਪਾ ਰਹੇ ਆ ਜਿਹੜੇ। ਇਹ ਵੀ ਮੋਰਚੇ 'ਤੇ ਆਪ ਜਾ ਕੇ ਦੇਖ ਲਿਓ ਅੱਗਾ, ਆਪ ਨੂੰ ਐਸੇ ਐਸੇ ਨੌਜਵਾਨ ਮਿਲਾਂਗੇ ਜਿਹੜੇ ਸਰਕਾਰੀ ਜੋਬ ਕਰ ਰਹੇ, ਬੜੇ ਬੜੇ ਅਫਸਰ ਲੱਗੇ ਹੋਏ ਆ, ਉਹ ਵੀ ਮੋਰਚੇ 'ਤੇ ਖੜੇ ਆ। Kissan ਹਰ ਇਹ ਸਭ ਕੀ ਲੜਾਈ ਹੈ, ਇਕੱਲੇ ਕਿਸਾਨਾਂ ਕੀ ਲੜਾਈ ਨਹੀਂ ਹੈ ਉਹ। ਇਹ ਸਭ ਕੀ, ਕਾਰਪੋਰੇਟ, ਇਕੱਲੇ ਕਾਰਪੋਰੇਟਾਂ ਨੂੰ ਸੋਚ ਰਹੀ ਹੈ ਸਰਕਾਰ ਵੀ ਕਾਰਪੋਰੇਟਾਂ ਨੂੰ ਬੜ੍ਹਾਵਾ ਦੇ ਹਾਂ। ਡਰਾਈਵਰਾਂ ਨੂੰ ਦੇਖ ਲਿਓ ਆਪ, ਕੱਲ ਨੂੰ ਡਰਾਈਵਰਾਂ ਦੇ ਕੋਲ ਦੀ ਵੀ ਆ ਵੀ ਹਮ ਬੰਦ ਕਰਾਂਗੇ, ਪੈਟਰੋਲ ਪੰਪ ਬੰਦ ਹੋਵਾਂਗੇ, ਫਿਰ ਸਰਕਾਰ ਕਿੱਥੇ ਜਾਏਗੀ?
ਬਿਲਕੁਲ।
ਸਰਕਾਰ ਤੋਂ ਗੋਡਣਿਆ ਭਾਈ ਵੀ ਗੋਡੇ ਟੇਕ ਕੇ ਬੈਠੀ ਆ। ਬਸ ਇੱਕ ਮਾਰਾ ਇੱਕ ਉਹ ਸਬਰ ਪਰਖ ਰਹੀ ਆ ਵੀ ਹਮ ਕਿੱਥੇ ਤੱਕ ਜਾ ਸਕਾਂ। ਹਮ Delhi ਪਹਿਲਾਂ ਵੀ ਗਏ ਤੇ ਕੱਲ ਨੂੰ ਵੀ ਜਾਵਾਂਗੇ, ਬੈਰੀਕੇਡ ਪਹਿਲਾਂ ਵੀ ਟੁੱਟੇ ਤੇ ਕੱਲ ਨੂੰ ਵੀ ਟੁੱਟਾਂਗੇ।
ਜੀ, ਤਾਂ ਇਹ ਨੌਜਵਾਨ ਨੇ, Punjab ਦੇ ਪੁਆਧ ਏਰੀਏ ਦੇ ਨੌਜਵਾਨ ਆ, ਜਿਹੜੇ ਕਿ ਲੰਗਰ ਦੀ ਸੇਵਾ ਕਰ ਰਹੇ, ਤੇ ਨਾਲ ਨਾਲ ਉਹਨਾਂ ਨੇ ਗੱਲਾਂ ਦੱਸੀਆਂ ਕਿ ਜੋ ਉਹਨਾਂ ਬਾਰੇ ਕਿਹਾ ਜਾਂਦਾ ਉਹ ਗਲਤ ਆ। ਇਹ ਨੌਜਵਾਨ ਆ ਜਿਹੜੇ ਬਿਲਕੁਲ ਸੋਫੀ ਨੇ, ਗੱਲਬਾਤ ਕਰ ਰਹੇ ਨੇ ਸਾਡੇ ਨਾਲ। ਤਾਂ ਤੁਸੀਂ ਇਹਨਾਂ ਦੀ ਗੱਲਬਾਤ ਤੋਂ ਕੀ ਸਮਝਿਆ, ਕੀ ਲੱਗਦਾ ਤੁਹਾਨੂੰ ਕੀ ਹੋਣਾ ਚਾਹੀਦਾ, ਜਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।